ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਤੇ ਅਸੀਂ ਅੱਜ ਲੱਗੇ ਅੰਬ ਦਾ ਅਚਾਰ ਬਣਾਉਣ, ਤੇ ਉਹਦੇ ਵਾਸਤੇ ਅਸੀਂ ਪਹਿਲਾਂ ਸੌਂਫ ਭੁੰਨਾਂਗੇ ਇਹਨੂੰ। ਜ਼ਿਆਦਾ ਨਹੀਂ ਭੁੰਨਣਾ, ਥੋੜਾ ਜਿਹਾ ਹੀ ਭੁੰਨਣਾ ਇਹਨੂੰ। ਤੇ ਕਈ ਤੇ ਹਨਾ ਇਦਾਂ ਵੀ ਪਾ ਲੈਂਦੇ ਆ ਕੱਚੇ ਹੀ, ਪਰ ਮੈਂ ਭੁੰਨ ਕੇ ਹੀ ਪਾਉਂਦੀ ਹੁੰਦੀ ਆ। ਮੇਥੇ, ਸੌਂਫ ਤੇ ਕਲੌਂਜੀ, ਇਹਨਾਂ ਤਿੰਨਾਂ ਨੂੰ ਅਲੱਗ-ਅਲੱਗ ਭੁੰਨ ਲੈਣਾ ਇਹਨਾਂ ਨੂੰ। ਤੇ ਇਹ ਅੰਬ ਦੇ ਅੰਬ ਲਏ ਆ ਮੈਂ, ਮੋਟੇ ਅੰਬ ਸੀ, ਜਿਹੜਾ ਮਾਲਟਾ ਅੰਬ ਹੁੰਦਾ, ਉਹਨਾਂ ਨੂੰ ਕੱਟ ਕੇ ਦੋ ਦਿਨ ਹੋ ਗਏ ਇਹਨਾਂ ਨੂੰ ਕੱਟਿਆਂ ਨੂੰ, ਕੱਟ ਕੇ ਇਹਨਾਂ ਨੂੰ ਰੱਖ ਲਿਆ ਸੀਗਾ। ਤੇ ਕਿਉਂਕਿ ਮੈਂ ਕਈ ਤਾਂ ਹਨਾ ਨਮਕ ਪਹਿਲਾਂ ਲਗਾ ਕੇ ਰੱਖ ਦਿੰਦੇ ਆ, ਉਹਦਾ ਪਾਣੀ ਕੱਢ ਕੇ ਤੇ ਫੇਰ ਉਹਨੂੰ ਪਾਉਂਦੇ ਆ ਅਚਾਰ ਨੂੰ ਹਨਾ। ਤੇ ਮੈਂ ਸ਼ੁਰੂ ਤੋਂ ਹੀ ਅਚਾਰ ਜਦੋਂ ਵੀ ਮੈਂ ਪਾਇਆ ਨਾ, ਮੈਂ ਇਸ ਤਰ੍ਹਾਂ ਹੀ, ਮੈਂ ਨਹੀਂ ਪਾਣੀ ਕੱਢਦੀ, ਇੱਦਾਂ ਹੀ ਪਾਉਂਦੀ ਆ ਮੈਂ। ਤੇ ਪਿਛਲੀ ਵਾਰੀ ਮੈਂ ਪਾਣੀ ਕੱਢ ਕੇ ਪਾਇਆ ਸੀ ਤੇ ਅਚਾਰ ਜਿਹੜਾ ਨਾ ਉਹ ਥੋੜ੍ਹਾ ਜਿਹਾ ਕਾਲਾ ਕਾਲਾ ਹੋ ਗਿਆ ਸੀਗਾ, ਠੀਕ ਹੈ। ਤੇ ਮੈਂ ਹੁਣ ਇਸ ਤਰ੍ਹਾਂ ਹੀ ਇਹਨੂੰ ਪਾਣੀ ਕੱਢੇ ਬਿਨਾਂ ਹੀ ਪਾਵਾਂਗੀ, ਕਿਉਂਕਿ ਇੱਦਾਂ ਅਚਾਰ ਜਿਹੜਾ ਬਹੁਤ ਵਧੀਆ ਬਣਦਾ ਹੈ। ਕਲਰ ਇਹਦਾ ਗਰੀਨ ਹੀ ਰਹਿੰਦਾ ਹੈ ਤੇ ਨਾ ਹੀ ਇਹਦਾ ਕਲਰ ਚੇਂਜ ਹੁੰਦਾ ਅਚਾਰ ਦਾ। ਤੇ ਜਿੰਨਾ ਚਿਰ ਮਰਜ਼ੀ ਸੋ ਪੰਜ ਛੇ ਸਾਲ ਤੱਕ ਪਿਆ ਰਹਿੰਦਾ ਅਚਾਰ, ਉੱਦਾਂ ਦਾ ਉੱਦਾਂ ਹੀ ਰਹਿਣਾ, ਵੀ ਜਿੱਦਾਂ ਹੁਣੇ ਪਾਇਆ ਹੁੰਦਾ ਤਾਜ਼ਾ ਹੀ। ਤੇ ਸੌਂਫ ਸਾਡੀ ਭੁੱਜਣ ਲੱਗ ਪਈ ਹੈ। ਹੁਣ ਅਸੀਂ ਇਹਨੂੰ ਕੱਢ ਲਵਾਂਗੇ। ਜਿੰਨੀ ਮੈਂ ਇਹ ਕੋਲਾ ਮੈਂ ਹੈ ਨਾ ਸੌਂਫ ਦਾ ਲਿਆ ਸੀ, ਥੋੜ੍ਹਾ ਜਿਹਾ ਘੱਟ ਸੀਗਾ, ਤੇ ਉਸ ਤੋਂ ਵੀ ਥੋੜ੍ਹੇ ਘੱਟ ਅਸੀਂ ਸੌਂਫ ਨਾਲੋਂ ਵੀ ਘੱਟ ਜਿਹੜੇ ਮੇਥੇ ਪਾਉਣੇ ਆ, ਕਿਉਂਕਿ ਉਹਦੇ ਬਰਾਬਰ ਨਹੀਂ ਪਾਣੇ। ਤੇ ਇਹਨਾਂ ਨੂੰ ਵੀ ਅਸੀਂ ਭੁੰਨ ਲੈਣਾ, ਰੋਸਟ ਜੇ ਕਰਨਾ ਇਹਨਾਂ ਨੂੰ ਵੀ ਹੈ ਨਾ, ਜ਼ਿਆਦਾ ਨਹੀਂ ਭੁੰਨਣਾ। ਮੇਥੇ ਵੀ ਭੁੱਜ ਗਏ ਆ, ਇਹਨਾਂ ਵੀ ਅਸੀਂ ਕੱਢ ਲਵਾਂਗੇ। ਇਸ ਪਲੇਟ ਵਿੱਚ ਕੱਢ ਲਵਾਂਗੇ। ਹੁਣ ਭੁੰਨਾਂਗੇ ਕਲੌਂਜੀ, ਕਿਉਂ ਕਲੌਂਜੀ ਪਾਉਣ ਨਾਲ ਅਚਾਰ ਬਹੁਤ ਜ਼ਿਆਦਾ ਟੇਸਟ ਬਣਦਾ ਹੈਗਾ ਤੇ ਬਹੁਤ ਜ਼ਰੂਰੀ ਹੈ ਪਾਣੀ। ਇਹ ਕਲੌਂਜੀ ਹੈਗੀ ਹੈ, ਜਿੰਨਾ ਕੁ ਤੁਹਾਡਾ ਹੈ ਨਾ ਅਚਾਰ ਹੈਗਾ ਉਸ ਹਿਸਾਬ ਨਾਲ ਤੁਸੀਂ ਪਾ ਸਕਦੇ ਹੋ। ਇਹਨੂੰ ਵੀ ਭੁੰਨ ਲੈਣਾ। ਇਹਨੂੰ ਪੀਸਣਾ ਨਹੀਂ ਹੈ, ਇਹਨੂੰ ਸਾਬਤ ਹੀ ਪਾਣਾ ਇਹਨੂੰ।
ਇਹ ਭੁੱਜ ਗਈ ਆ। ਹਾਂਜੀ, ਅਸੀਂ ਜਿਹੜੇ ਮਸਾਲੇ ਸੀ ਉਹ ਭੁੰਨ ਲਏ ਆ ਤੇ ਨਾਲ ਮੈਂ ਤਿੰਨਾਂ ਨੂੰ ਮਿਕਸ ਕਰ ਲਿਆ, ਕਲੌਂਜੀ, ਸੌਰੀ, ਸੌਂਫ ਤੇ ਮੇਥਰੇ ਪੀਸ ਕੇ ਇਹਨਾਂ ਨੂੰ। ਕਲੌਂਜੀ ਨਹੀਂ ਮੈਂ ਪੀਸੀ ਹੈਗੀ, ਕਲੌਂਜੀ ਸਾਬਤ ਹੀ ਪਾਈ ਹੈਗੀ ਹੈ। ਤੇ ਹੁਣ ਇਹਦੇ ਵਿੱਚ ਥੋੜਾ ਜਿਹਾ ਮਸਾਲਾ ਪਾ ਲਾਂਗੇ, ਕਿਉਂਕਿ ਮੇਰੇ ਕੋਲ ਨਾ ਅਚਾਰ ਭਾਂਡਾ ਵੱਡਾ ਹੈ ਨਿਗਰ ਲਾਉਣ ਵਾਸਤੇ, ਇਸ ਕਰਕੇ ਮੈਂ ਇਹ ਦੋ ਵਾਰੀ ਕਰਕੇ ਰਲਾ ਕੇ ਪਾ ਲੈਂਦੇ ਆ। ਇਸ ਕਰਕੇ ਮੈਂ ਇਹਦੇ ਵਿੱਚ ਹੀ ਮਿਕਸ ਕਰ ਰਹੀ ਮਸਾਲਾ, ਕਿਉਂਕਿ ਥੋੜਾ ਮੈਂ ਉਹਦੇ ਲਈ ਰੱਖ ਲਵਾਂਗੀ। ਗਰਮ ਮਸਾਲਾ ਪਾਇਆ, ਇਹ ਪਾਵਾਂਗੇ ਅਸੀਂ ਵਾਈਟ ਸ਼ੂਗਰ। ਇਹ ਬਹੁਤ ਜ਼ਰੂਰੀ ਹੈ ਪਾਣੀ, ਇਹ ਨਾਲ ਬਹੁਤ ਟੇਸਟ ਆਉਂਦਾ ਹੈ ਤੇ ਇੱਕ ਤੇ ਅਚਾਰ ਨਹੀਂ ਖਰਾਬ ਹੁੰਦਾ ਤੇ ਇੱਕ ਖੱਟਾ ਨਹੀਂ ਲੱਗੇਗਾ ਅਚਾਰ। ਇਹ ਨਮਕ ਹੈਗਾ, ਆਪਣੇ ਸਵਾਦ ਅਨੁਸਾਰ ਤੁਸੀਂ ਹੈ ਨਾ ਪਾ ਸਕਦੇ ਨਮਕ, ਤੇ ਨਾ ਜ਼ਿਆਦਾ ਹੋਵੇ ਨਾ ਘੱਟ ਹੋਵੇ। ਅੱਧਾ ਪੈਕਟ ਮੈਂ ਨਮਕ ਦਾ ਪਾਇਆ। ਤੇ ਹਲਦੀ ਪਾਵਾਂਗੇ। ਚਾਰ ਚਮਚ ਹਲਦੀ ਦੇ ਪਾਏ ਆ। ਯਾਦ ਭੁੱਲ ਗਈ ਲੈਣਾ ਹੈਗਾ। ਇਹ ਦੇਗੀ ਮਿਰਚ, ਕਿਉਂਕਿ ਇਹਦੇ ਨਾਲ ਕਲਰ ਬਹੁਤ ਸੋਹਣਾ ਹੁੰਦਾ ਅਚਾਰ ਦਾ ਤੇ ਵਧੀਆ ਲੱਗਦਾ ਹੈ ਨਾ, ਇਹ ਜ਼ਰੂਰੀ ਪਾਣੀ ਇਹ ਵੀ। ਅਸੀਂ ਪਾਵਾਂਗੇ ਲਾਲ ਮਿਰਚਾਂ, ਕੌੜੀਆਂ ਘੱਟ ਹੈਗੀਆਂ ਇਹ। ਇਹਨਾਂ ਨੂੰ ਸਾਰਿਆਂ ਨੂੰ ਮਸਾਲੇ ਨੂੰ ਮੈਂ ਮਿਕਸ ਕਰ ਲੈਣਾ ਇਹਨੂੰ, ਕਿਉਂਕਿ ਮੈਂ ਇਸ ਕਰਕੇ ਇਹਦੇ ਵਿੱਚ ਪਾ ਕੇ ਮਿਕਸ ਕਰਨੀ ਤੇ ਮੈਂ ਅਚਾਰ 'ਚ ਹੀ ਪਾ ਲੈਣੀ ਆ ਮੇਰੇ ਕੋਲ, ਕਿਉਂਕਿ ਦੋ ਵਾਰੀ ਮੈਂ ਮਸਾਲਾ ਹੈ ਨਾ ਪਾਣਾ ਉਹਦੇ ਅਚਾਰ 'ਚ, ਦੋ ਵਾਰੀ ਰਲਾ ਕੇ ਪਾਣਾ ਅਚਾਰ ਨੂੰ, ਇਸ ਕਰਕੇ ਮੈਂ ਬਸ ਇਹੀ ਚੀਜ਼ਾਂ ਪਾਣੀਆਂ। ਇਹ ਦੇਖੋ, ਇਹ 'ਚ ਪਾ ਲਿਆ, ਇਹਨਾਂ ਨੂੰ ਮਿਕਸ ਕਰ ਲੈਣਾ ਇਹਨਾਂ ਨੂੰ ਚੰਗੀ ਤਰ੍ਹਾਂ। ਵਿੱਚ ਥੋੜਾ ਪਾਵਾਂਗੇ ਅਸੀਂ ਤੇਲ, ਦੇਸੀ ਤੇਲ ਹੈ, ਰਲਾਉਣ ਵਾਸਤੇ ਪਾਵਾਂਗੇ।
ਇਹ ਗਲਵਜ਼ ਤਾਂ ਪਾਇਆ ਮੈਂ ਵੀ ਇਹਦਾ ਕਲਰ ਹੈ ਨਾ ਹਲਦੀ ਹੋ ਜਾਂਦੇ ਆ, ਕਲਰ ਹੋ ਜਾਂਦਾ ਹਲਦੀ ਵਾਲਾ ਇਹਨੂੰ ਹੱਥਾਂ ਨੂੰ, ਇਸ ਕਰਕੇ ਗਲਵਜ਼ ਪਾਇਆ ਵੀ ਚਲੋ ਹੱਥ ਠੀਕ ਰਹੂਗਾ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਇਹਨੂੰ। ਇਹਨੂੰ ਕੋਈ ਮੈਂ ਧੁੱਪ 'ਚ ਨਹੀਂ ਰੱਖਣਾ, ਬਸ ਅੰਦਰ ਹੀ ਇਹਨੇ ਅਚਾਰ ਨੇ ਹਨਾ ਤਿਆਰ ਹੋ ਜਾਣਾ ਇਹਨੇ। ਤੇ ਅਚਾਰ ਵੀ ਬਹੁਤ ਸੋਹਣਾ ਬਣਦਾ ਹੈਗਾ। ਤੇਲ ਵੀ ਅਸੀਂ ਨਾਲ ਹੀ ਪਾ ਦੇਣਾ ਅਚਾਰ 'ਚ। ਕਈ ਅਚਾਰ ਪਾ ਕੇ ਰੱਖ ਦਿੰਦੇ, ਦੋ ਚਾਰ ਦਿਨਾਂ ਬਾਅਦ, ਪੰਜ ਦਿਨਾਂ ਬਾਅਦ ਪਾਉਂਦੇ ਆ ਤੇਲ, ਪਰ ਮੈਂ ਨਾਲ ਹੀ ਪਾ ਦਿੰਦੀ ਹਾਂ। ਹੁਣ ਇਹਨੂੰ ਡੱਬੇ 'ਚ ਪਾ ਲਾਂਗੇ। ਹਾਂਜੀ, ਆ ਦੇਖੋ ਇਹ ਡੱਬਾ ਭਰ ਗਿਆ ਤੇ ਹੁਣ ਇਹਦੇ ਵਿੱਚ ਅਸੀਂ ਤੇਲ ਪਾ ਦਾਂਗੇ। ਤੇਲ ਮੈਂ ਜ਼ਿਆਦਾ ਵੀ ਨਹੀਂ ਪਾਉਂਦੀ ਤੇ ਮੇਰਾ ਅਚਾਰ ਵੀ ਨਹੀਂ ਖਰਾਬ ਹੁੰਦਾ ਕਦੀ। ਕਈ ਤੇਲ ਬਹੁਤ ਜ਼ਿਆਦਾ ਪਾਉਂਦੇ ਆ ਹਨਾ, ਤੇ ਉਹਨਾਂ ਦਾ ਅਚਾਰ ਤਾਂ ਵੀ ਖਰਾਬ ਹੋ ਜਾਂਦਾ ਹੈ। ਤੇ ਮੈਂ ਥੋੜ੍ਹੇ ਤੇਲ ਵਿੱਚ ਹੀ ਮੇਰਾ ਅਚਾਰ ਜਿਹੜਾ ਬਹੁਤ ਸੋਹਣਾ ਰਹਿੰਦਾ, ਸਾਰੇ ਬਹੁਤ ਪਸੰਦ ਕਰਦੇ ਮੇਰੇ ਅਚਾਰ। ਤੇ ਜਿਸ ਤਰ੍ਹਾਂ ਦਾ ਕਲਰ ਹੈਗਾ ਇਦਾਂ ਦਾ ਹੀ ਰਹਿਣਾ ਜਦ ਤੱਕ ਇਹ ਅਚਾਰ ਰਹਿਣਾ, ਕਿਉਂਕਿ ਮੈਂ ਕੋਈ ਵਿੱਚੋਂ ਨਮਕ ਲਾ ਕੇ ਪਾਣੀ ਨਹੀਂ ਕੱਢਿਆ, ਕੋਈ ਕੁਛ ਨਹੀਂ। ਇਹ ਦੇਖੋ, ਇਹ ਰੈਡੀ ਹੋ ਗਿਆ। ਹੁਣ ਦੂਜਾ ਡੱਬਾ ਤਿਆਰ ਕਰਾਂਗੇ। ਇਹ ਹੁਣ ਦੂਜਾ ਅਸੀਂ ਰੈਡੀ ਕਰਨ ਦੇ, ਜਿਹੜੇ ਹੋਰ ਅੰਬ ਸੀਗੇ ਹਨਾ, ਇਹਨਾਂ ਨੂੰ ਵੀ ਇਸ ਤਰ੍ਹਾਂ ਹੀ ਮਿਕਸ ਕਰ ਲੈਣਾ, ਕਿਉਂਕਿ ਮੇਰੇ ਕੋਲ ਜ਼ਿਆਦਾ ਵੱਡਾ ਡੱਬਾ ਹੈ ਨਹੀਂਗਾ। ਇੱਕ ਵੱਡੇ 'ਚ ਪਾਤਾ ਤੇ ਹੁਣ ਜਿਹੜਾ ਰਹਿ ਗਿਆ ਹੁਣ ਇਹਨਾਂ ਨੂੰ ਛੋਟਿਆਂ 'ਚ ਪਾ ਦਾਂਗੇ। ਮੈਨੂੰ ਲੱਗਦਾ ਦੋਨਾਂ ਛੋਟਿਆਂ 'ਚ ਵੀ ਨਹੀਂ ਆਊਗਾ ਇਹ।
ਉਹ ਡੱਬਾ ਦਿਓ ਦੂਜਾ। ਹਾਂਜੀ, ਅਚਾਰ ਜੀ ਆ ਗਿਆ ਦੋਨਾਂ ਛੋਟਿਆਂ ਡੱਬਿਆਂ 'ਚ ਵੀ ਤੇ ਕੰਪਲੀਟ ਹੋ ਗਿਆ। ਤੇ ਤੇਲ ਸਾਡਾ ਹੈ ਨਾ ਘਟ ਗਿਆ, ਤੇ ਤੇਲ ਅਸੀਂ ਹੋਰ ਲਿਆ ਕੇ ਪਾ ਦਾਂਗੇ ਅੱਜ ਹੀ ਇਹਦੇ 'ਚ। ਤੇ ਇਹ ਸਾਡੇ ਹਨਾ ਹੋ ਗਏ, ਅਚਾਰ ਪੈ ਗਏ ਆ। ਤੇ ਤੁਸੀਂ ਵੀਡੀਓ ਦੇਖ ਕੇ ਦੱਸਣਾ ਕਿੱਦਾਂ ਦਾ ਹੈ ਨਾ, ਕਮੈਂਟ ਕਰਨਾ ਕਿ ਕਿੱਦਾਂ ਦਾ ਲੱਗਾ ਤੁਹਾਨੂੰ ਇਸ ਤਰ੍ਹਾਂ ਅਚਾਰ ਪਾਣਾ। ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।